ਆਈ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਮੱਘਰ ਸੁਦੀ ਪੰਚਮੀ, ਵੀਰਵਾਰ 11 ਮੱਘਰ, ਸੰਮਤ 1732, ਸੰਨ 1675। ਇਹ ਸੰਨ ਵਿੱਚ ਤੇ ਇਹ ਸੰਮਤ ਵਿੱਚ 57 ਸਾਲ ਦਾ ਫਰਕ ਚੱਲਦਾ ਏ, ਇਸ ਕਰਕੇ ਇਹਦਾ ਥੋੜ੍ਹਾ ਜਿਹਾ ਫਰਕ ਪੈਂਦਾ ਏ। ਸੰਨ 1675, ਸੰਮਤ 1732 ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਇੱਕ ਖੂਹ ਤੇ ਇਸ਼ਨਾਨ ਕਰਦੇ ਸਨ। ਸੱਚੇ ਪਾਤਸ਼ਾਹ ਆਪੇ ਹੀ ਖੂਹ ਦੇ ਉੱਤੋਂ ਇਸ਼ਨਾਨ ਕਰਕੇ ਇੱਥੇ ਆਣ ਬੈਠੇ। ਬਹੁਤ ਸਾਰੇ ਮੁਗਲ ਜਿਹੜੇ ਸਨ, ਕਾਰੀ ਜਿਹੜੇ ਸਨ, ਉਹ ਨਹਾ ਧੋ ਕੇ ਆਪਣੇ ਬੋਦਿਆਂ ਨੂੰ ਤੇਲ ਲਾ ਕੇ ਆਏ ਹੋਏ ਸਨ ਕਿ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦੀਨ ਵਿੱਚ ਆਉਂਦਿਆਂ ਵੇਖਾਂਗੇ ਜਾਂ ਸ਼ਹੀਦ ਹੁੰਦਿਆਂ ਤੱਕਾਂਗੇ। ਪਰ ਬਹੁਤ ਸਾਰੇ ਸਿੱਖ ਵੀ ਉੱਥੇ ਵਸਦੇ ਸਨ। ਇੱਕ ਸਰਾਏ ਸੈਨਾਪਤੀ ਆ ਉੱਥੇ ਦਿੱਲੀ ਵਿੱਚ, 1400 ਸਿੱਖ ਉੱਥੇ ਵਸਦਾ ਸੀ। ਉਹਨਾਂ ਸਿੱਖਾਂ ਦੀਆਂ ਅੱਖਾਂ ਵਿੱਚ ਆਂਸੂ ਸੀ, ਉਹਨਾਂ ਸਿੱਖਾਂ ਦੇ ਚਿਹਰੇ ਮੁਰਝਾਏ ਹੋਏ ਸਨ। ਕਹਿੰਦੇ ਇੱਕ ਵਾਰੀ ਈਦ ਵਾਲੇ ਦਿਨ ਕਸੂਰ ਦੇ ਬਾਜ਼ਾਰਾਂ ਵਿੱਚ ਤੁਰਿਆ ਜਾ ਰਿਹਾ ਸੀ ਬੁੱਲ੍ਹੇ ਸ਼ਾਹ ਫਕੀਰ। ਉਹਨੇ ਵੇਖਿਆ ਕੀ ਕਿ ਬਾਜ਼ਾਰਾਂ ਵਿੱਚ ਬੱਕਰੇ ਬੱਧੇ ਹੋਏ ਨੇ। ਕੁਝ ਬੱਕਰੇ ਜਿਹੜੇ ਉਹ ਘਾਹ ਵੀ ਨਹੀਂ ਖਾ ਰਹੇ ਕਿਉਂਕਿ ਉਹਨਾਂ ਨੂੰ ਮੌਤ ਦਿਸਦੀ ਹੈ। ਬੁੱਲ੍ਹੇ ਸ਼ਾਹ ਨੇ ਉਹਨਾਂ ਵੱਲ ਵੇਖ ਕੇ ਕੀ ਆਖਿਆ? ਕਹਿੰਦਾ, ਇਕਨਾਂ ਦੇ ਮਨ ਚਾਅ ਕਿ ਗੋਸ਼ਤ ਖਾਵਾਂਗੇ, ਇਕਨਾਂ ਦੇ ਮਨ ਸੋਗ ਜਹਾਨੋਂ ਜਾਵਾਂਗੇ। ਚੱਲ ਓਏ ਬੁੱਲ੍ਹਿਆ ਇੱਥੋਂ ਚੱਲੀਏ, ਦੋਹਾਂ ਤੋਂ ਸੱਚੇ ਰਹਾਂਗੇ। ਕਹਿੰਦਾ ਇਕਨਾਂ ਦੇ ਮਨ ਵਿੱਚ ਚਾਅ ਵਾ ਕਿ ਅਸੀਂ ਗੋਸ਼ਤ ਖਾਵਾਂਗੇ, ਇਕਨਾਂ ਦੇ ਮਨ ਵਿੱਚ ਸੋਗ ਹੈ ਕਿ ਸਾਡੀ ਮੌਤ ਹੋ ਜਾਣੀ ਹੈ, ਜਹਾਨੋਂ ਚਲੇ ਜਾਵਾਂਗੇ। ਕਹਿੰਦਾ ਬੁੱਲ੍ਹਿਆ ਹੁਣ ਇੱਥੇ ਤੇਰੀ ਪੇਸ਼ ਨਹੀਂ ਜਾਣੀ, ਇੱਥੋਂ ਦੂਰ ਹੀ ਚਲੇ ਜਾ, ਪਾਪ ਹੁੰਦਾ ਵੇਖ ਨਾ। ਇਸੇ ਤਰ੍ਹਾਂ ਬਹੁਤ ਸਾਰੇ ਸਿੱਖ ਜਿਹੜੇ ਸੀ ਉਹ ਅੱਖਾਂ ਵਿੱਚ ਆਂਸੂ ਲੈ ਕੇ ਖਲੋਤੇ ਸਨ, ਲੇਕਿਨ ਮੁਗਲਾਂ ਦੇ ਮੁੰਡੇ ਉੱਥੇ ਕਵਾਲੀਆਂ ਗਾਉਂਦੇ ਫਿਰਦੇ ਸਨ ਕਿ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਜਾਂ ਦੀਨ ਵਿੱਚ ਆ ਜਾਏਗਾ ਜਾਂ ਉਹਨਾਂ ਦੀ ਸ਼ਹਾਦਤ ਹੁੰਦੀ ਤੱਕਾਂਗੇ। ਉਹ ਦਿਨ ਆ ਗਿਆ ਅੱਜ ਦਾ, ਮੱਘਰ ਸੁਦੀ ਪੰਚਮੀ ਵੀਰਵਾਰ ਸੰਮਤ 1732 ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਚਾਂਦਨੀ ਚੌਂਕ ਵਿੱਚ ਬਿਠਾਲ ਕੇ ਜਿਵੇਂ ਸ਼ਹੀਦ ਕੀਤਾ ਗਿਆ, ਜਿਵੇਂ ਉਹਨਾਂ ਦੇ ਪਵਿੱਤਰ ਸੀਸ ਤੇ ਤਲਵਾਰ ਚਲਾਈ ਗਈ, ਜਿਵੇਂ ਉਹਨਾਂ ਦਾ ਧੜ ਨਾਲੋਂ ਸੀਸ ਵੱਖਰਾ ਕੀਤਾ ਗਿਆ। ਕਵੀਸ਼ਰੀ ਕਲਾ ਦਾ ਇੱਕ ਕਲੀ ਛੰਦ ਹੈ, ਚੁਫਿਰਨੀ ਕਲੀ ਹੈ। ਮੇਰੇ ਪੂਜਿਆ ਯੋਗ ਉਸਤਾਦ ਕਵੀਸ਼ਰੀ ਦੇ ਬਾਬਾ ਬੋਹੜ ਗਿਆਨੀ ਜੋਗਾ ਸਿੰਘ ਜੋਗੀ ਹੁਣਾਂ ਦੀ ਕਲਮ ਤੋਂ ਲਿਖੀ ਹੋਈ। ਮੈਨੂੰ ਮਾਣ ਹੈ ਕਿ ਮੈਂ ਉਹਨਾਂ ਨਾਲ 14 ਸਾਲ ਸਟੇਜਾਂ ਤੇ ਸੱਜੇ ਹੱਥ ਉਹਨਾਂ ਦੇ ਖਲੋ ਕੇ ਕਵੀਸ਼ਰੀ ਗਾਈ ਹੈ। ਉਸ ਮਹਾਨ ਕਵੀਸ਼ਰ ਦੀ ਲਿਖੀ ਹੋਈ ਰਚਨਾ ਮੇਰੇ ਬਹੁਤ ਹੀ ਪਿਆਰੇ ਸਾਥੀ ਗੁਰਮੇਲ ਸਿੰਘ ਮਰਹਾਣੇ ਵਾਲਾ, ਭੁਪਿੰਦਰ ਸਿੰਘ ਦਦੇਹਰ ਸਾਹਿਬ ਵਾਲਾ, ਦੋਨੋਂ ਸੰਧੂ ਭਰਾ, ਕਵੀਸ਼ਰ ਮੱਖਣ ਸਿੰਘ ਦਸ਼ਮੇਸ਼ ਨਗਰੀ ਦੇ ਸਾਥੀ ਤੁਹਾਡੇ ਸਾਹਮਣੇ ਕਵਿਤਾ ਬਿਆਨ ਕਰਦੇ ਨੇ। ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ, ਜੱਗ ਦੀ ਬਿਪਤਾ ਪਹਿਲੋਂ ਆਪਣੇ ਸਿਰ ਤੇ ਝੱਲੀ।
ਸੰਮਤ 1700 ਤੇ 32 11 ਮੱਘਰ ਸੀ।
ਓ ਮੱਘਰ ਸੁਦੀ ਪੰਚਮੀ ਦਿਨ ਸੀ ਵੀਰਵਾਰ ਦਾ।
ਉਹ ਸੰਮਤ 1700 ਤੇ 32 11 ਮੱਘਰ ਸੀ।
ਓ ਮੱਘਰ ਸੁਦੀ ਪੰਚਮੀ ਦਿਨ ਸੀ ਵੀਰਵਾਰ ਦਾ।
ਉਹ ਵੇਖਣ ਵਾਲੇ ਲੋਕ ਹਜ਼ਾਰਾਂ ਦਿੱਲੀ ਸ਼ਹਿਰ ਦੇ।
ਓ ਹੁਣ ਕੀ ਹੋਵੇਗਾ ਹਰ ਬੰਦਾ ਇਹੋ ਵਿਚਾਰਦਾ।
ਉਹ ਮੂੰਹ ਵਿੱਚ ਉਂਗਲਾਂ ਪਾ ਕੇ ਸੋਚ ਰਹੀ ਸਚਾਈ ਸੀ।
ਓ ਕੋਲੇ ਸ਼ਰ੍ਹਾ ਦਾ ਕਾਜੀ ਬੈਠਾ ਕੁਰਸੀ ਮੱਲੀ।
ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਓ ਜਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਉਹ ਸਾਰੇ ਸ਼ਹਿਰ 'ਚ ਪਹਿਲਾਂ ਪਿੱਟਿਆ ਗਿਆ ਢੰਡੋਰਾ ਸੀ।
ਉਹ ਕਹਿੰਦੇ ਦੀਨ ਮਨਾਉਣਾ ਚੰਗਾ ਨਾਵੇਂ ਪੀਰ ਨੂੰ।
ਉਹ ਸਾਰਾ ਜੱਗ ਹੋਵੇਗਾ ਦੀਨੀ ਬਾਂਗਾਂ ਦੇਵੇਗਾ।
ਉਹ ਚੰਗਾ ਹੱਥ ਲੱਗਣਾ ਸਾਡਾ ਹੱਕ ਅਖੀਰ ਨੂੰ।
ਉਹ ਕੁੱਲੇ ਵਾਲਾ ਕਾਜੀ ਲਾਲ ਕਿਤਾਬਾਂ ਪੜ੍ਹਦਾ ਸੀ।
ਉਹ ਹੱਲਾ ਕੁਫਰ ਕਹਿਰ ਦੀ ਕਲਮ ਨਹੀਂ ਸੀ ਚੱਲੀ।
ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ। ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਉਹ ਜਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਉਹ ਦਿੱਲੀ ਸ਼ਹਿਰ ਦੀਆਂ ਤਮਾਮ ਦੁਕਾਨਾਂ ਬੰਦ ਸੀ।
ਉਹ ਲੱਖਾਂ ਭੇਡੂ ਐਸੇ ਖੁਸ਼ੀ ਚ ਗਏ ਮਕਾਏ।
ਉਹ ਜਿਹੜੇ ਦੀਨ ਮਨਾਉਣਾ ਤੁਰਕ ਵਧਾਉਣਾ ਚਾਹੁੰਦੇ ਸੀ।
ਓਏ ਉਹਨਾਂ ਪਰ ਪਰ ਸਾਰੇ ਦਿਲ ਦੇ ਫਤਵੇ ਲਾਏ।
ਉਹ ਇੱਕ ਨੂੰ ਦੂਜਾ ਵੇਖੇ, ਦੂਜਾ ਵੇਖੇ ਤੀਜੇ ਨੂੰ।
ਉਹ ਫਿਰਦੀ ਚਾਰ ਚਫੇਰੇ ਨਿਗਾਹ ਨਾ ਰਹੇ ਨਚੱਲੀ।
ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਉਹ ਜਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਓਏ ਉੱਥੇ ਪਹੁੰਚੇ ਕਈ ਮਲਾਣੇ ਆਸ਼ਕ ਹੂਰਾਂ ਦੇ।
ਉਹ ਤਸਵੀਰ ਵਾਲਾ ਲੂੰਗੀ ਹੱਥਾਂ ਨੂੰ ਮਹਿੰਦੀ ਲਾ ਕੇ।
ਉਹ ਵਸਮੇ ਦਾੜੀ ਨੂੰ ਤੇ ਮੁੱਛਾਂ ਜਿਨ੍ਹਾਂ ਦੀਆਂ ਕਤਰੀਆਂ। ਵਸਮੇ ਦਾੜੀ ਨੂੰ ਤੇ ਮੁੱਛਾਂ ਜਿਨ੍ਹਾਂ ਦੀਆਂ ਕਤਰੀਆਂ।
ਉਹ ਘੁੱਟ ਘੁੱਟ ਪੀਤੀ ਨਾਲੇ ਆਏ ਸੀ ਗੋਸ਼ਤ ਖਾ ਕੇ।
ਉਹ ਕਾਜ਼ੀ ਮੱਕੇ ਦੇ ਤੇ ਹਾਫਿਜ਼ ਆਏ ਮਸੀਤਾਂ ਦੇ।
ਉਹ ਕਿਸਮਤ ਉਗੜਦੀ ਜਦ ਮੌਲਾ ਕਰਦਾ ਭੱਲੀ।
ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ। ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਉਹ ਜਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਓਏ ਆ ਗਈ ਤੇ ਚਮਕ ਕੇ ਲੈ ਗਿਆ ਉਦੋਂ ਜਲਾਦ ਸੀ।
ਉਹ ਕੋਲੇ ਪੁਲਿਸ ਕਮਾਂਡਰ ਬਹਿ ਗਿਆ ਕੁਰਸੀ ਡਾਹ ਕੇ।
ਉਹ ਨੈਣੀਂ ਨਾਮ ਖੁਮਾਰੀ, ਬੁੱਲ੍ਹਾਂ ਉੱਤੇ ਮਸਤੀ ਸੀ।
ਉਹ ਨਾਵੇਂ ਸਤਿਗੁਰ ਆਪੇ ਆ ਗਏ ਖੂਹ ਤੋਂ ਨਹਾ ਕੇ।
ਉਹ ਆਪੇ ਗੋਬਿੰਦ ਸਾਰੇ ਗਿਣ ਗਿਣ ਬਦਲੇ ਲੈ ਲੇਗਾ, ਲੈ ਲੇਗਾ। ਆਪੇ ਗੋਬਿੰਦ ਸਾਰੇ ਗਿਣ ਗਿਣ ਬਦਲੇ ਲੈ ਲੇਗਾ।
ਉਹ ਸਾਰੀ ਨੀਤੀ ਨੌਵੇਂ ਗੁਰਾਂ ਅਨੰਦਪੁਰ ਘੱਲੀ।
ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਉਹ ਜਗਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਓ ਮੇਰੇ ਸਤਿਗੁਰ ਨੇ ਜਦ ਪਾਠ ਕਰ ਲਿਆ ਜਪਜੀ ਦਾ, ਮੇਰੇ ਸਤਿਗੁਰ ਨੇ ਜਦ ਪਾਠ ਕਰ ਲਿਆ ਜਪਜੀ ਦਾ,
ਉਹ ਆਪੇ ਸੀਸ ਦੇਣ ਨੂੰ ਬਹਿ ਗਏ ਸੀਸ ਝੁਕਾ ਕੇ।
ਉਹ ਤੱਕ ਜਲਾਦ ਰਿਹਾ ਸੀ ਸਿਰਫ ਇਸ਼ਾਰਾ ਕਾਜੀ ਦਾ।
ਉਹ ਹੋਵੇ ਜੈ ਦੀਨ ਦੀ ਸਭ ਨੂੰ ਕਿਹਾ ਸੁਣਾ ਕੇ।
ਉਹ ਕੱਟਤਾ ਤੇਗ ਮਾਰ ਕੇ ਨਾਮ ਗੁਰੂ ਦੇ ਸੀਸ ਨੂੰ।
ਉਹ ਜੋਗੀ ਆਖੇ ਸਾਰੇ ਮੱਚ ਗਈ ਤੁੜਥੱਲੀ।
ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ। ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਉਹ ਜਗਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਆਪਣੇ ਚੱਲੀ।
ਸਤਿ ਸ਼੍ਰੀ ਅਕਾਲ। ਇਸ ਕਵਿਤਾ ਤੋਂ ਖੁਸ਼ ਹੋ ਕੇ ਭਾਈ ਤਰਲੋਚਨ ਸਿੰਘ ਸਾਹਿਬ ਜੀ ਬਹੁਤ ਸਾਰਾ ਜਥੇ ਨੂੰ ਪਿਆਰ ਦੇ ਗਏ ਨੇ। ਉਹ ਕਹਿੰਦੇ ਬੜਾ ਆਨੰਦ ਆਇਆ। ਕਹਿੰਦੇ ਜੋਗੀ ਸਾਹਿਬ ਦੇ ਕੋਲੋਂ ਇੱਕ ਕਵੀਸ਼ਰੀ ਸੁਣਦੇ ਹੁੰਦੇ ਸਾਂ, ਸੋ ਤੁਸਾਂ ਨੇ ਅੱਜ ਦੁਬਾਰਾ ਜੋਗੀ ਸਾਹਿਬ ਇੱਕ ਵਾਰੀ ਯਾਦ ਕਰਾ ਦਿੱਤਾ। ਮੈਂ ਉਹਨਾਂ ਦਾ ਅਤੀ ਧੰਨਵਾਦੀ ਹਾਂ ਔਰ ਅਰਦਾਸ ਕਰਦਾ ਸੱਚੇ ਪਾਤਸ਼ਾਹ ਭਾਈ ਤਰਲੋਚਨ ਸਿੰਘ ਸਾਹਿਬ ਤੇ ਉਹਨਾਂ ਦੇ ਪਰਿਵਾਰ ਨੂੰ ਸਦਾ ਹੀ।